ਕੰਗਣਾ ਰਣੌਤ ਵਾਲਾ ਥੱਪੜ ਕਾਂਡ ਥੰਮਣ ਦਾ ਨਾਂ ਨਹੀਂ ਲੈ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਦੀ ਇਸ 'ਚ ਐਂਟਰੀ ਹੋਈ ਹੈ ਤੇ ਉਹਨਾਂ ਨੇ ਕੰਗਣਾ ਰਣੌਤ ਨੂੰ ਇਸ ਮਾਮਲੇ 'ਚ ਘੇਰ ਲਿਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਅੱਜ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਸ ਵੇਲੇ ਪੱਤਰਕਾਰਾਂ ਨੇ ਉਹਨਾਂ ਨੇ ਪੁੱਛਿਆ ਕਿ ਕੰਗਣਾ ਰਣੌਤ ਤੇ ਜੋ ਥੱਪੜ ਪਿਆ ਹੈ ਉਹਦਾ ਕੀ ਲੱਗਦਾ ਤੁਹਾਨੂੰ? ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕੁਲਵਿੰਦਰ ਕੌਰ 'ਚ ਗੁੱਸਾ ਸੀ, ਜੋ ਬੋਲਬਾਣੀ ਕੰਗਣਾ ਰਣੌਤ ਬੋਲਦੀ ਰਹੀ ਹੈ ਉਹਦੇ ਕਰਕੇ ਕੁਲਵਿੰਦਰ 'ਚ ਗੁੱਸਾ ਸੀ, ਪਰ ਅਜਿਹਾ ਨਹੀਂ ਵਾਪਰਨਾ ਚਾਹੀਦਾ ਸੀ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਕੰਗਣਾ ਮੂੰਹ ਚੱਕਦੀ ਹੈ ਤੇ ਅੱਤਵਾਦੀ ਕਹਿ ਦਿੰਦੀ ਹੈ, ਕਦੇ ਕੁਛ ਕਹਿ ਦਿੰਦੀ ਹੈ, ਉਹ ਗਲਤ ਆ। ਉਹਨਾਂ ਕਿਹਾ ਕਿ ਪੰਜਾਬ ਦੇਸ਼ ਦੀ ਰੱਖਿਆ ਦੇ ਲਈ, ਦੇਸ਼ ਦਾ ਢਿੱਡ ਭਰਨ ਦੇ ਲਈ ਹਮੇਸ਼ਾ ਅੱਗੇ ਰਹਿੰਦਾ ਹੈ। ਉਹਨਾਂ ਨੇ ਕਿਹਾ ਕਿ ਇੱਕ ਸੌ ਤੀਹ ਮੀਟ੍ਰਿਕ ਟਨ ਹੈ ਜਿਹੜੀ ਉਹ ਕਣਕ ਇਸ ਵਾਰ ਕੇਂਦਰੀ ਪੂਲ 'ਚ ਗਈ ਹੈ। ਹੋਰ ਕੀ ਕਹਿੰਦੇ ਆ ਮੁੱਖ ਮੰਤਰੀ, ਉਹ ਸੁਣਦੇ ਹਾਂ।
ਫੀਡਬੈਕ ਲੈ ਰਹੇ ਹੋ ਉਹਨੂੰ ਲੈ ਕੇ।
कंगना रनौत की तरफ से सी एम साहब, कंगना रनौत को जिस तरीके से सी I S F जवान की तरफ से चांटा मारा गया, उसके बाद ये आया कि खालिस्तानी है पंजाब में, उसको
पूरे पंजाब को उन्होंने खालिस्तानी कह दिया।
ਦੇਖੋ, ਪਤਾ ਕੀ ਹੈ, ਦੇਖੋ ਉਹ ਇੱਕ ਗੁੱਸਾ ਹੈ, ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ, ਹੈਨਾ।
आप कैसे देखते हैं?
ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ, ਭਾਵੇਂ ਉਹ ਫਿਲਮ ਸਟਾਰ, ਭਾਵੇਂ ਉਹ ਇਲੈਕਟਡ ਐਮਪੀ ਬਣ ਗਏ ਹੋਣ, ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ, ਸਾਰਾ ਪੰਜਾਬ 'ਚ ਅੱਤਵਾਦ, ਇਹ ਮਤਲਬ ਇਹ ਗਲਤ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ, ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ, ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ। ਅੱਜ ਵੀ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਹ ਐਸੇ ਸੀਜ਼ਨ 'ਚ ਦੇਸ਼ ਨੂੰ, ਦੋ ਸੌ ਵੀਹ ਲੱਖ ਮੀਟ੍ਰਿਕ ਟਨ ਚਾਵਲ ਦੇਵਾਂਗੇ। ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ। ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ, ਜਿਹੜੇ ਮਾਈਨਸ ਪੰਜਾਹ ਦੇ ਵਿੱਚ ਤਾਂ ਤਾਹਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ, ਤੇ ਆਹ ਹੁਣ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ ਪਲੱਸ ਪੰਜਾਹ ਦੇ ਵਿੱਚ ਖੜੇ ਨੇ। ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ, ਤੇ ਤੁਸੀਂ ਇੱਕ ਹਰੇ ਗੱਲ ਤੇ ਕਹਿੰਦੇ ਨੇ ਅੱਤਵਾਦੀ ਨੇ, ਵੱਖਵਾਦੀ ਨੇ। ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ, ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ, ਵੱਖਵਾਦੀ ਨੇ। ਸੋ ਇਸ ਤਰ੍ਹਾਂ ਗਲਤ ਗੱਲ ਹੈ। ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ, ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ।
ਮਾਨ ਸਾਹਿਬ, ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਤੇ ਤੁਹਾਡੇ ਕੋਲ ਫੀਡਬੈਕ ਆ ਵੀ ਰਿਹਾ। ਇੱਕ ਗੱਲ ਇਹ ਵੀ।
ਤਾਂ ਆਪਾਂ ਸੁਣ ਹੀ ਲਿਆ, ਇਹ ਗੱਲ ਵੀ ਸੱਚ ਹੈ। ਮੁੱਖ ਮੰਤਰੀ ਭਗਵੰਤ ਮਾਨ ਕਦੇ ਬਹੁਤ ਸੋਹਣੀਆਂ ਤੇ ਸਿਆਣੀਆਂ ਗੱਲਾਂ ਕਰਦੇ ਆ ਕਿ ਅਜਿਹਾ ਨਹੀਂ ਵਾਪਰਨਾ ਚਾਹੀਦਾ ਸੀਗਾ। ਕੁਲਵਿੰਦਰ ਨੇ ਜੋ ਕੀਤਾ ਸ਼ਾਇਦ ਉਹ ਰੋਕਿਆ ਜਾ ਸਕਦਾ ਸੀ, ਗੁੱਸੇ ਤੇ ਕੰਟਰੋਲ ਕੀਤਾ ਜਾ ਸਕਦਾ ਸੀ, ਪਰ ਗੁੱਸਾ ਕਈ ਵਾਰ ਇੰਨਾ ਵੱਧ ਜਾਂਦਾ ਹੈ ਕਿ ਬੰਦੇ ਦੇ ਵੱਸੋਂ ਬਾਹਰ ਹੋ ਜਾਂਦਾ, ਖਾਸ ਕਰਕੇ ਕੰਗਣਾ ਰਣੌਤ ਵਰਗੇ ਵਿਅਕਤੀ ਦੇ ਉੱਤੇ, ਜਿਹੜੇ ਬੰਦੇ ਨੂੰ ਨਾ ਇਤਿਹਾਸ ਦਾ ਪਤਾ, ਨਾ ਜੀਓਗ੍ਰਾਫੀ ਦਾ ਪਤਾ, ਨਾ ਇਨਸਾਨ ਦਾ ਪਤਾ, ਕਿਸੇ ਚੀਜ਼ ਦਾ ਪਤਾ ਹੀ ਨਹੀਂ, ਸਿਰਫ ਤੇ ਸਿਰਫ ਜੀਭ ਹਿੱਲਦੀ ਹੈ, ਉਹਦਾ ਪਤਾ ਨਹੀਂ ਲੱਗਦਾ ਕਦੇ ਕਿੱਧਰ ਨੂੰ ਹਿੱਲ ਜੇ, ਕਦੇ ਕਿੱਧਰ ਨੂੰ ਹਿੱਲ ਜੇ। ਦਿਮਾਗ ਦੇ ਵਿੱਚ ਇੰਨਾ ਗੰਦ ਭਰਿਆ ਹੋਇਆ ਜਿਸ ਦਾ ਕੋਈ ਅੰਦਾਜ਼ਾ ਨਹੀਂ। ਖਾਸ ਕਰਕੇ ਇਸ ਦੇਸ਼ ਦੇ ਵਿੱਚ ਵਸਦੀਆਂ ਕੌਮੀਅਤਾਂ ਬਾਰੇ ਵੱਖ-ਵੱਖ, ਚਾਹੇ ਪੰਜਾਬੀ ਨੇ, ਤਾਮਿਲ ਨੇ, ਮਰਾਠੀ ਨੇ, ਕੋਈ ਵੀ ਨੇ, ਇਸ ਦੇਸ਼ 'ਚ ਵਸਦੀਆਂ ਧਾਰਮਿਕ ਤੇ ਜਾਤੀਗਤ ਘੱਟ ਗਿਣਤੀਆਂ ਬਾਰੇ, ਚਾਹੇ ਉਹ ਮੁਸਲਮਾਨ ਨੇ, ਦਲਿਤ ਨੇ ਤੇ ਸਿੱਖ ਨੇ ਜਾਂ ਕ੍ਰਿਸਚਨ ਨੇ, ਬੋਧੀ ਨੇ, ਉਹਨਾਂ ਬਾਰੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਹਿਰ ਜਿਹੜਾ ਕੰਗਣਾ ਦੇ ਵਿੱਚ ਭਰਿਆ ਹੋਇਆ। ਸ਼ਾਇਦ ਇਸੇ ਜ਼ਹਿਰ ਦਾ ਹੀ ਕਾਰਨ ਸੀ ਕਿ ਉਹ ਕੱਢਣਾ ਜ਼ਰੂਰੀ ਸੀ, ਸ਼ਾਇਦ ਕੁਲਵਿੰਦਰ ਨੇ ਤਾਂ ਥੱਪੜ ਮਾਰ ਦਿੱਤਾ ਹੋਵੇ। ਪਰ ਉਸ ਤੋਂ ਬਾਅਦ ਲਗਾਤਾਰ ਕੰਗਣਾ ਦਾ ਜੋ ਟਰੋਲਿੰਗ ਹੋਈ ਹੈ, ਕੰਗਣਾ ਉਸ ਤੋਂ ਬਾਅਦ ਵੀ ਨਹੀਂ ਸੁਧਰੀ, ਇਹ ਇੱਕ ਵੱਡਾ ਸਵਾਲ ਹੈ।